Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਅ, ਅੱਜ ਦੀ ਪ੍ਰੈਸ ਕਾਨਫਰੰਸ ਮੀਡੀਆ ਦੇ ਤੇ ਲੋਕਾਂ ਦੇ ਸਾਹਮਣੇ ਰੂਬਰੂ ਹੋਣ ਦਾ ਮਕਸਦ ਇਹ ਹੈ ਕਿ ਹਲਕਾ ਖਡੂਰ ਸਾਹਿਬ ਦੇ ਅ, ਵਿੱਚ ਇੱਕ ਜਾਂਚ ਚੱਲਦੀ ਸੀ ਤੇ ਜਿਹੜੇ ਸੈਕਟਰੀ ਆ, ਉਹਨਾਂ ਨੇ ਰਿਕਾਰਡ ਜਿਹੜਾ ਵਾ ਉਹ ਪੇਸ਼ ਨਹੀਂ ਕੀਤਾ, ਤੇ ਜਿਹਦੇ ਸਬੰਧ ਦੇ ਵਿੱਚ ਅ, ਮਾਨਯੋਗ ਡੀਸੀ ਸਾਹਿਬ ਨੇ ਅ, ਡਾਇਰੈਕਟਰ ਸਾਹਿਬ ਨੂੰ ਲਿਖਿਆ ਤੇ ਉਹ ਸਾਰੇ ਸੈਕਟਰੀ ਸਾਹਿਬਾਨਾਂ ਨੂੰ ਜਿਹੜਾ ਵਾ ਉਹ ਅ, ਮੁਅੱਤਲ ਕੀਤਾ ਗਿਆ। ਤੇ ਇਹ ਜਿਹੜੀ ਅ, ਅਠਾਰਾਂ ਕਰੋੜ ਰੁਪਏ ਦਾ ਮਸਲਾ ਸੀ, ਜਿਹਦਾ ਰਿਕਾਰਡ ਇਹਨਾਂ ਨੇ ਜਿਹੜਾ ਵਾ ਦੇਣਾ, ਉਹ ਪੈਸਿਆਂ ਦਾ ਰਿਕਾਰਡ ਜਿਹੜਾ ਇਹਨਾਂ ਨੇ ਦੇ ਦਿੱਤਾ ਸੀ, ਕੋਈ ਦਾ ਇਹਨਾਂ ਨੇ ਜਿਹੜਾ ਰਿਕਾਰਡ ਆ ਉਹ ਅ, ਨਹੀਂ ਦਿੱਤਾ। ਤੇ ਰਿਕਾਰਡ ਮਿਲਦਿਆਂ ਹੀ ਉਸ ਤੋਂ ਬਾਅਦ ਚ ਫਿਰ ਇਹਦੀ ਸਾਰੀ ਜਾਂਚ ਕਰਾਂਗੇ ਕਿ ਇੱਥੇ ਕੋਈ ਅ, ਅਠਾਰਾਂ ਕਰੋੜ ਦੇ ਵਿੱਚੋਂ ਕੋਈ ਘਪਲਾ ਤਾਂ ਨਹੀਂ ਹੋਇਆ। ਜੇ ਘਪਲਾ ਹੁੰਦਾ ਤੇ ਫਿਰ ਅ, ਸੈਕਟਰੀ ਤੋਂ ਲੈ ਕੇ ਤੇ ਉੱਪਰ ਤੱਕ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹ ਸਾਰਿਆਂ ਤੇ ਜਿਹੜੀ ਆ ਉਹ ਕਾਰਵਾਈ ਕਰਾਂਗੇ। ਤੇ ਅੱਜ ਕੱਲਾ ਸੈਕਟਰੀ ਇਸ ਲਈ ਸਸਪੈਂਡ ਕੀਤੇ ਗਏ ਆ ਕਿਉਂਕਿ ਰਿਕਾਰਡ ਦੀ ਸਾਂਭ ਸੰਭਾਲ ਜਿਹੜੀ ਆ ਉਹ ਸੈਕਟਰੀ ਨੇ ਕਰਨੀ ਹੁੰਦੀ ਆ, ਤੇ ਜੇ ਇਹ 'ਚ ਕੋਈ ਘਪਲਾ ਨਿਕਲਦਾ ਤੇ ਉਹ ਫਿਰ ਸੈਕਟਰੀ ਤੋਂ ਲੈ ਕੇ, ਕੱਲਾ ਸੈਕਟਰੀ ਨਹੀਂ, ਫਿਰ ਸਰਪੰਚ ਤੇ ਅ, ਜਿਹੜੇ ਕੋਈ ਮੈਂਬਰ ਸਾਹਿਬਾਨ ਤੇ ਬਾਕੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਜਿਨ੍ਹਾਂ ਦਾ ਇਹ ਅਧਿਕਾਰ ਖੇਤਰ ਦੇ ਅੰਦਰ ਇਹ ਜ਼ਿੰਮੇਵਾਰੀ ਬਣਦੀ ਆ ਸਾਰੀਆਂ ਚੀਜ਼ਾਂ ਦਾ ਅ, ਧਿਆਨ ਰੱਖਣ ਦੀ, ਚਾਹੇ ਉਹ ਅ, ਅਲੱਗ-ਅਲੱਗ ਸਮੇਂ ਦੇ ਉੱਤੇ ਜਿਹੜੀਆਂ ਅ, ਇਹਨਾਂ ਦਾ ਚੈੱਕ ਹੁੰਦੇ ਆ, ਆਡਿਟ ਹੁੰਦੇ ਆ, ਤੇ ਚਾਹੇ ਫਿਜ਼ੀਕਲ ਆਡਿਟ ਹੋਵੇ, ਚਾਹੇ ਕਾਗਜ਼ਾਂ ਦੇ ਵਿੱਚ ਜਿਹੜਾ ਆਡਿਟ ਹੁੰਦਾ ਹੈ, ਉਹ ਫਿਰ ਜੇ ਵੀ ਕਿਸੇ ਵੀ ਅਧਿਕਾਰੀ ਨੇ ਮਿਲ ਕੇ ਕੁਝ ਗਲਤ ਕੀਤਾ, ਉਸ ਉੱਤੇ ਜਿਹੜੀ ਕਾਰਵਾਈ ਆ ਉਹ ਕਰਾਂਗੇ।
ਇਹ ਅਠਾਰਾਂ ਕਰੋੜ ਦਾ ਜਿਹੜਾ ਟਾਈਮ ਪੀਰੀਅਡ ਹੈ, ਇਹ ਕਿਹੜਾ ਟਾਈਮ ਪੀਰੀਅਡ ਹੈ?
ਇਹ ਅਠਾਰਾਂ ਕਰੋੜ ਦਾ ਇਹ ਸ਼ੁਰੂ ਤੋਂ ਹੀ ਆ, ਦੋ ਹਜ਼ਾਰ ਬਾਈ ਤੋਂ ਲੈ ਕੇ ਆ, ਤੇ ਜਿਹੜਾ ਬਾਕੀ ਆ ਉਹਦੀ ਵੀ ਜਾਂਚ ਜਿਹੜੀ ਆ ਉਹ ਮਾਨਯੋਗ ਡੀ ਸਾਹਿਬ ਨੂੰ ਜਿਹੜੀ ਆ ਉਹ ਕੱਲ੍ਹ ਦੇ ਦਿੱਤੀ ਜਾਊਗੀ ਕਿ ਪਿਛਲੇ ਕਾਂਗਰਸ ਵੇਲੇ ਦੇ ਜਿੰਨੇ ਵੀ ਜਦੋਂ ਤੋਂ ਲੈ ਕੇ ਕੁਝ ਤਾਂ ਬਲਾਕ ਖਡੂਰ ਸਾਹਿਬ ਦੀ ਪਹਿਲਾਂ ਵਿਜੀਲੈਂਸ ਕੋਲੇ ਜਿਹੜੀ ਜਾਂਚ ਆ ਉਹ ਚੱਲ ਰਹੀ ਆ, ਉਹ ਸਤਾਰਾਂ ਅਠਾਰਾਂ ਪਿੰਡਾਂ ਦੀ ਜਿਹੜੀ ਅਲੱਗ ਜਾਂਚ ਆ ਉਹ ਚੱਲ ਰਹੀ ਆ। ਐਵੇਂ ਦੋ ਤਿੰਨ ਪਿੰਡਾਂ ਦੀ ਜਿਹੜੀ ਆ ਉਹ ਐਸਡੀਓ ਸਾਹਿਬ ਕੋਲੇ ਜਿਹੜੀ ਆ ਉਹ ਅਲੱਗ ਚੱਲ ਰਹੀ ਆ। ਤੇ ਐਵੇਂ ਹੁਣ ਆਪਾਂ ਇਹ ਜਿਹੜੇ ਇਹਦੇ ਵਿੱਚ ਪਿੰਡ ਆਉਣਗੇ, ਕਾਂਗਰਸ ਵੇਲੇ ਮੈਂ ਦੱਸਣਾ ਚਾਹੁੰਦਾ ਕਿ ਜੇ ਘਪਲਾ ਨਿਕਲਿਆ ਥੋੜ੍ਹਾ ਨਹੀਂ ਨਿਕਲਣਾ, ਇਹ ਘੱਟੋ ਘੱਟ ਕੋਈ ਸੱਠ ਪੈਂਹਠ ਕਰੋੜ ਦੇ ਉੱਤੇ ਜਿਹੜਾ ਵਾ ਘੱਟੋ ਘੱਟ ਇਹ ਜਾਊਗਾ, ਜੇ ਜਿਹੜੇ ਹਿਸਾਬ ਨਾਲ ਚੀਜ਼ਾਂ। ਜੇ ਗੱਲ ਕਰੀਏ ਮਨਰੇਗਾ ਦੀ, ਕਿਉਂਕਿ ਜਦੋਂ ਮੈਂ ਫਿਰ ਪ੍ਰਸ਼ਾਸਨ ਨਾਲ ਕੀਤਾ ਤੇ ਉਹਨਾਂ ਦੱਸਿਆ ਵੀ ਹਾਂ ਅਠਾਰਾਂ ਕਰੋੜ ਰੁਪਈਏ ਦਾ ਇਹਨਾਂ ਨੇ ਰਿਕਾਰਡ ਨਹੀਂ ਦਿੱਤਾ, ਤੇ ਮੈਨੂੰ ਲੱਗਾ ਵੀ ਕਿਉਂ ਨਾ ਇਹ ਚੀਜ਼ ਨੂੰ ਆਪਣੇ ਪਿੰਡ ਤੋਂ ਚੈੱਕ ਕੀਤਾ ਜਾਵੇ ਵੀ ਕਿੱਥੇ ਗਬਣਿਆ। ਤੇ ਕਾਂਗਰਸ ਵੇਲੇ ਜੇ ਆਪਾਂ ਇਕੱਲੇ ਲਾਲਪੁਰ ਦੀ ਗੱਲ ਕਰ ਲਈਏ ਤੇ ਇੱਕ ਕਰੋੜ ਤੇ ਜਿਹੜਾ ਵਾ ਚੌਂਹਠ ਲੱਖ ਰੁਪਈਆ ਜਿਹੜਾ ਵਾ ਉਹ ਮਨਰੇਗਾ 'ਚ ਲਾਲਪੁਰੇ 'ਚ ਹੀ ਆਇਆ। ਤੇ ਜੇ ਇੱਕ ਕਰੋੜ ਚੌਂਹਠ ਲੱਖ ਇਹ ਪਿੰਡ 'ਚ ਲੱਗ ਜੇ ਤੇ ਉਹ ਅਲੱਗ ਪਿੰਡ ਹੀ ਸੁਧਰ ਜਾਂਦਾ। ਇੱਕ ਕਰੋੜ ਤੇ ਚੌਂਹਠ ਲੱਖ ਜਿਹੜਾ ਲਾਲਪੁਰੇ 'ਚ ਹੀ ਆਇਆ। ਆਹ ਸਾਰਾ ਰਿਕਾਰਡ ਕਢਾ ਕੇ ਲਿਆਏ ਆ ਕਿ ਇਹਦੇ ਵਿੱਚ ਇਕੱਲਾ ਇਕੱਲਾ ਹੁਣ ਇਹਦੇ ਚੋਂ ਡਿਪਾਰਟਮੈਂਟ ਕੋਲ ਚੈੱਕ ਕਰਵਾਵਾਂਗੇ ਕਿ ਕਿਹੜੇ ਲੋਕ ਆ ਜਿਨ੍ਹਾਂ ਨੇ ਆਪਣੇ ਹੀ ਕਾਰਡ ਬਣਾਏ, ਆਪਣੇ ਕੋਲੇ ਹੀ ਏਟੀਐਮ ਰੱਖੇ ਤੇ ਸਰਕਾਰ ਦੇ ਜਿਹੜੇ ਪੈਸੇ ਨੂੰ ਉਹ ਖੁਰਦ-ਬੁਰਦ ਕੀਤੇ।
ਇਹ ਕਿਹੜੇ ਕਿਹੜੇ ਸੰਨ ਚ ਆਇਆ ਇਹ? ਇੱਕ ਕਰੋੜ ਚੌਂਹਠ ਲੱਖ।
ਇਹ ਪਿਛਲੇ ਪੰਜਾਂ ਸਾਲਾਂ ਦੇ ਵਿੱਚ
ਮਤਲਬ ਗਵਰਨਮੈਂਟ ਕਿਹੜੀ ਸੀ ਸਰ?
ਕਾਂਗਰਸ ਵੇਲੇ, ਕਾਂਗਰਸ ਵੇਲੇ।
ਕਾਂਗਰਸ।
ਇਹ ਇਕੱਲਾ ਹੀ ਨਹੀਂ ਆ, ਦੇਖੋ ਹੁਣ ਇੱਥੋਂ ਆਪਾਂ ਸ਼ੁਰੂਆਤ ਕਰ ਲਈ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਨਾ ਸਾਰਾ ਤਾਣਾ ਬਾਣਾ ਕਈ ਵਾਰੀ ਪੁਰਾਣਾ ਰਲਿਆ ਹੁੰਦਾ, ਕਾਰਵਾਈ ਕਰਦਿਆਂ ਟਾਈਮ ਲਾ ਦਿੰਦੇ ਆ। ਅਲਾਦੀਨਪੁਰ ਦੀ ਗੱਲ ਕਰੀਏ, ਮੈਂ ਤੁਹਾਨੂੰ ਦੱਸਿਆ ਉਦੋਂ ਵੀ ਬਾਨਵੇਂ ਲੱਖ ਰੁਪਈਆ, ਪਰਸੋਂ ਮੈਂ ਆਪਣੀ ਪੋਸਟ ਵੀ ਪਾਈ ਕਿ ਬਾਨਵੇਂ ਲੱਖ ਦਾ ਘਪਲਾ ਜਿਹੜਾ ਵਾ ਉਹ ਸਾਬਤ ਹੋਇਆ। ਉਹ ਤੋਂ ਬਾਅਦ ਦੇ ਵਿੱਚ ਉਹ ਪਰਚਾ ਹੋਣ ਵਾਸਤੇ ਜਿਹੜਾ ਵਾ ਡੀਸੀ ਸਾਹਿਬ ਕੋਲ ਆ ਗਿਆ। ਡੀਸੀ ਸਾਹਿਬ ਨੇ ਉਹਨੂੰ ਹੁਣ ਐਸਐਸਪੀ ਸਾਹਿਬ ਨੂੰ ਮਾਰਕ ਕਰਨਾ ਤੇ ਇਸ ਤੋਂ ਬਾਅਦ ਜਿਹੜੀ ਉਹ ਐਫ ਆਈ ਆਰ ਆ ਉਹ ਉਹਨਾਂ ਤੇ ਜਿਹੜੀ ਹੋਊਗੀ। ਐਵੇਂ ਹੀ ਖਡੂਰ ਸਾਹਿਬ ਦੀ ਜਿਹੜੀ ਇਨਕੁਆਇਰੀ ਤਕਰੀਬਨ ਲਗਭਗ ਕਸਬੇ ਦੀ ਆਪਣੇ ਕੋਲੇ ਕੰਪਲੀਟ ਚੱਲਣ ਡਈ ਆ, ਤੇ ਐਵੇਂ ਭਰੋਵਾਲ ਪਿੰਡ, ਕੰਗ ਪਿੰਡ, ਇਹਨਾਂ ਦੀ ਜਿਹੜੀ ਇਨਕੁਆਇਰੀ ਆ ਬਿਲਕੁਲ ਕਲੋਜ਼ ਆ। ਉੱਥੋਂ ਵੀ ਕਿੰਨੇ ਪੈਸਿਆਂ ਦਾ ਘਪਲਾ ਹੋਇਆ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਤੇ ਪੰਜ ਮਹੀਨੇ ਪਹਿਲਾਂ ਕਿਹਾ ਸੀ ਕਿ ਸਾਰੇ ਪਿੰਡਾਂ ਦੀ ਅਸੀਂ ਜਾਂਚ ਕਰਾਂਗੇ। ਸੋ ਅਸੀਂ ਇੱਕ ਪਿਛਲੇ ਹਫਤੇ ਇੱਕ ਟੀਮ ਵੱਖਰੀ ਗਠਿਤ ਕਰਤੀ ਆ, ਜਿਹੜੀ ਟੀਮ ਹਰ ਰੋਜ਼ ਇਹਨਾਂ ਚੀਜ਼ਾਂ ਤੇ ਧਿਆਨ ਰੱਖੂਗੀ ਤੇ ਜੋ ਵੀ ਪੁਰਾਣੇ ਘਪਲੇ ਹੋਏ ਲੋਕਾਂ ਦੇ ਪੈਸੇ ਜਿਹੜੇ ਕਿਸੇ ਨੇ ਵੀ ਖਾਧੇ ਹੋਣਗੇ, ਉਹ ਸਾਰੇ ਜਿਹੜੇ ਆ ਉਹ ਬਾਹਰ ਕੱਢਾਂ।
ਇਹ ਇਹ ਗੱਲ ਵੀ ਹੋਏਗਾ, ਇੱਥੇ ਤੁਹਾਡਾ ਕਾਰਜਕਾਲ ਵੀ ਹੋਏਗਾ ਸ਼ਾਮਿਲ?
ਬਿਲਕੁਲ ਆਪਣਾ ਵੀ ਹੋਊਗਾ ਨਾ। ਫਿਰ ਕੀ ਇਹਨਾਂ ਦੇ ਕਿਸੇ ਵੱਲ ਇੱਕ ਉਂਗਲ ਕਰਨੀ ਆ ਤੇ ਚਾਰ ਆਪਣੇ ਵੱਲ ਲਾਉਣੀ ਆ, ਸਾਰਾ ਕਰਾਂਗੇ A to Z। ਤੇ ਜਿਹੜੀ ਇਨਕੁਆਇਰੀ ਆਪਾਂ ਖਡੂਰ ਸਾਹਿਬ ਬਲਾਕ ਦੀ ਲਾਈ ਤੇ ਉਹਦਾ ਤੁਹਾਨੂੰ ਲੈਟਰ ਹੈਡ ਵੀ ਦੇ ਦਾਂਗਾ, ਉਹ 'ਚ ਮੈਂ ਲਿਖਿਆ ਸੀ ਕਿ ਕਾਂਗਰਸ ਵੇਲੇ ਤੋਂ ਲੈ ਕੇ ਤੇ ਮੇਰੇ ਦੇ ਹੁਣ ਤੱਕ ਦੇ ਕਾਰਜਕਾਲ ਤੱਕ ਸਾਰੀ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ। ਸਾਡੇ ਵਾਲੇ ਤਾਂ ਜੇ ਸਿੱਧੇ ਸੁੱਧੇ ਹੀ ਹੁਣ ਇਹਨਾਂ ਨੇ ਕੀ ਕਰਤਾ ਵਾ, ਜਿਹਦੇ ਖਾਤੇ ਖੂਤੇ ਹੀ ਅਜੇ ਤੇ ਹੁਣ ਤੇ ਪੰਚਾਇਤਾਂ ਬਣੀਆਂ, ਇਹਦੇ ਪੁਰਾਣਾ ਹੀ ਮਤਲਬ ਜੋ ਵਾ ਹਿਸਾਬ ਕਿਤਾਬ ਸਾਰਾ ਆ ਤੁਹਾਡੇ ਸਾਹਮਣੇ ਜਿਹੜਾ ਅਠਾਰਾਂ ਕਰੋੜ ਦਾ, ਇਹ 'ਚ ਹੁਣ ਕਈ ਅਜੇ ਰਿਕਾਰਡ ਆਊਗਾ, ਪਹਿਲਾਂ ਤੇ ਰਿਕਾਰਡ ਆਊਗਾ ਤੇ ਫਿਰ ਇਹ 'ਚ ਜਿਹੜਾ ਘਪਲਾ ਨਿਕਲੂ, ਇਹ 'ਚ ਕਈ ਕਾਂਗਰਸੀ ਸਰਪੰਚ ਜਿਹੜੇ ਆ ਉਹ ਫਸਣੇ ਆ। ਕਈਆਂ ਨੇ ਕਹਿਣਾ ਵੀ ਅਸੀਂ ਤੇ ਪੈਸੇ ਵਿਧਾਇਕ ਸਾਹਿਬ ਨੂੰ ਦੇ, ਹੋਰ ਚੋਣਾਂ ਕਿੱਥੋਂ ਲੜਦੇ ਸੀ, ਕਰੋੜਾਂ ਰੁਪਈਏ ਲਾ ਕੇ ਚੋਣਾਂ ਲੜਨੀਆਂ, ਉਹ ਕਿੱਥੋਂ ਆਉਂਦੇ ਇਹੋ ਪੈਸੇ ਹੀ, ਜਨਤਾ ਦੇ ਪੈਸੇ।
ਐਮਐਲਏ ਸਾਹਿਬ, ਇੱਕ ਹੋਰ ਮੇਰਾ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਨਕੁਆਇਰੀਆਂ ਹੋਣਗੀਆਂ, ਲੇਕਿਨ ਦਬ ਕੇ ਰਹਿ ਗਈਆਂ, ਚਾਹੇ ਉਹ ਵਿਜੀਲੈਂਸ ਹੋਏ, ਚਾਹੇ ਅ, ਜਿਹੜੇ ਡਿਵੈਲਪਮੈਂਟ ਦਫ਼ਤਰ ਹੋਏ, ਤੁਹਾਨੂੰ ਲੱਗਦਾ ਹੈ ਕਿ ਸ਼ਿਕਾਇਤਾਂ ਦਾ ਨਿਪਟਾਰਾ ਇੱਕ
ਬਿਲਕੁਲ ਜੀ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਇਹ ਸ਼ੁਰੂ ਤੋਂ ਚੀਜ਼ਾਂ ਰਵਾਇਤ ਪਈ ਆਈ ਵੀ ਕੋਈ ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕਰਦਾ, ਤੇ ਉਹ ਜਿਵੇਂ ਸਿਸਟਮ ਨੂੰ ਜੰਗਾਲ ਲੱਗਾ ਹੁੰਦਾ ਉਹ ਸਿਸਟਮ ਬਣਿਆ ਪਿਆ ਵਾ। ਤੇ ਆਪਣੀ ਸਰਕਾਰ ਨੇ ਆ ਕੇ ਕਰਪਸ਼ਨ ਤੇ ਜਿਹੜੀ ਆ ਉਹ ਮੁਹਿੰਮ ਵਿੱਢੀ ਤੇ ਲਗਾਤਾਰ ਹੀ ਜਿਹੜਾ ਆਪਾਂ ਇੱਥੇ ਕਰ ਰਹੇ ਹਾਂ। ਤੇ ਇਹਦੇ ਵਿੱਚ ਵੀ ਜਿੱਥੇ ਵੀ ਤੁਸੀਂ ਮੇਰੇ ਕੋਈ ਧਿਆਨ ਚ ਲਿਆਓਗੇ ਕਿ ਕੋਈ ਫਾਈਲ ਹੈ ਜਾਂ ਕੋਈ ਇਨਕੁਆਇਰੀ ਦੱਬੀ ਪਈ ਆ, ਤੇ ਉਹਨੂੰ ਆਪਾਂ ਜਿਹੜਾ ਵਾ ਡਿਪਾਰਟਮੈਂਟ ਨੂੰ ਕਹਿ ਕੇ ਤੇਜ਼ੀ ਉੱਤੇ ਕਾਰਵਾਈ ਕਰਾ ਦਾਂਗੇ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਵਿਜੀਲੈਂਸ ਆਫਿਸ 'ਚ ਕਾਫੀ ਸਾਲਾਂ ਦੀ ਫਾਈਲ ਪੈਂਡਿੰਗ ਹੈ, ਸੋਲਾਂ ਸਤਾਰਾਂ।
ਅਸਲ ਦੇ ਵਿੱਚ ਜਦੋਂ ਪੂਰੀ ਗਿਣਤੀ ਮਿੰਤੀ ਤੇ ਆਉਂਦੇ ਆ ਤੇ ਇਨਕੁਆਇਰੀ 'ਚ ਟਾਈਮ ਲੱਗ ਜਾਂਦਾ, ਕਿਉਂਕਿ ਸਾਰਾ ਜਿੰਨਾ ਵੀ ਡਿਵੈਲਪਮੈਂਟ ਹੋਈ ਹੁੰਦੀ, ਵਿਕਾਸ ਹੋਇਆ ਹੁੰਦਾ, ਉਹਨੂੰ ਵੀ ਗਿਣਨਾ ਹੁੰਦਾ, ਉਹਦੀਆਂ ਜੋ ਵੀ ਕਾਗਜ਼ ਪੱਤਰ ਆ ਉਹ ਪੂਰੇ ਕਰਨੇ ਹੁੰਦੇ, ਕਿਉਂਕਿ ਬਿਨਾਂ ਆਪਾਂ ਕਿਸੇ ਸਬੂਤ ਤੋਂ ਕਿਸੇ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ, ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਮਤਲਬ ਮੈਨੂੰ ਲੱਗਦਾ ਵੀ ਉਹ ਜਾਂਚ ਜਿਹੜੀ ਆ ਉਹ ਆਪਾਂ ਨੂੰ ਮਿਲ ਜੂਗੀ ਤੇ ਉਹਦੇ ਵਿੱਚ ਵੀ ਹੈਰਾਨੀਜਨਕ ਜਿਹੜੇ ਖੁਲਾਸੇ ਆ ਉਹ ਸਾਰੇ ਹੋਣਗੇ। ਤੇ ਇਹ ਅਠਾਰਾਂ ਕਰੋੜ ਵਾਲੇ ਵਿੱਚ ਵੀ ਅਸੀਂ ਜਿਹੜਾ ਰਿਕਾਰਡ ਆ ਇਹ ਇਹਨਾਂ ਮੁਲਾਜ਼ਮਾਂ ਕੋਲ ਜਿਹੜਾ ਵਾ ਉਹ ਜਲਦ ਲਵਾਂਗੇ। ਤੇ ਸਾਡੀ ਸਰਕਾਰ ਨੇ ਬਿਲਕੁਲ ਨਿਰਪੱਖ ਜਿਹੜੀ ਹੈ ਇਹਦੇ ਤੇ ਅਸੀਂ ਕੰਮ ਕੀਤਾ ਵਾ ਤੇ ਇਹ ਜਾਂਚ ਹੋਣ ਦਿੱਤੀ, ਨਹੀਂ ਤੇ ਇਹਦੇ ਜਾਂਚ ਹੀ ਨਹੀਂ ਹੋਣ ਦਿੰਦੇ ਹੁੰਦੇ ਆਪਣੇ ਵੇਲੇ 'ਚ। ਜੇ ਕੋਈ ਜਾਂਚ ਆਉਂਦੀ ਸੀ ਤਾਂ ਉਹਨੂੰ ਨੱਪ ਲੈਂਦੇ ਸੀ। ਤੇ ਅਸੀਂ ਸਾਡੇ ਸਾਰੇ ਸਰਪੰਚ ਸਾਰੇ ਸਾਫ਼ ਸੁਥਰੇ ਨੇ ਤਕਰੀਬਨ। ਸਾਡੇ ਹਲਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੇ ਕੰਮ ਵੀ ਜਿਹੜੇ ਆ ਉਹ ਚੱਲਣੇ ਸ਼ੁਰੂ ਹੋ ਗਏ ਆ। ਤੇ ਬਾਕੀ ਕੋਈ ਵੀ ਜਿਹੜਾ ਘਪਲਾ ਕਰੂ, ਕਾਨੂੰਨ ਤੇ ਫਿਰ ਸਾਰੇ ਲਈ ਇੱਕ ਹੀ ਹੈ।
ਕੋਈ ਪੰਚਾਇਤ ਇਹੋ ਜਿਹੀ ਜਿਹਨੇ ਪੈਸੇ ਸਰਕਾਰ ਕੋਲ ਜਮ੍ਹਾਂ ਕਰਾਏ ਹੋਣ ਪੈਸੇ ਸਰਕਾਰ ਕੋਲ ਕੋਈ ਸਰਕਾਰ ਦੇ ਘਰ ਪੇਮੈਂਟ ਜਮ੍ਹਾਂ ਕਰਾਈ ਹੋਵੇ ਕਿਸੇ ਪੰਚਾਇਤ।
ਸਰਕਾਰ ਕੋਲ ਆ ਹੁਣ ਪਹਿਲੀ ਪੰਚਾਇਤ ਹੀ ਆ ਅਲਾਦੀਨਪੁਰ, ਜਿਹਨੂੰ ਜਿੱਥੋਂ ਬਾਨਵੇਂ ਲੱਖ ਰੁਪਈਆ ਲੈਣ ਦੀ ਜਿਹੜੀ ਆ ਉਹ ਗੱਲ ਲਿਖਿਆ ਗਿਆ ਵਾ ਵੀ ਇਹਨਾਂ ਕੋਲ ਜਿਹੜੀ ਆ ਉਹ ਵਾਪਸ ਲੈਣੇ ਆ। ਇਹ ਤੋਂ ਬਾਅਦ 'ਚ ਉਹਨਾਂ ਦਾ ਫਿਰ ਕੋਰਟ ਦਾ ਟਰਾਇਲ ਆ ਜਿਹੜਾ, ਜੋ ਵੀ ਅਦਾਲਤ ਦਾ ਅੱਗੇ ਪ੍ਰੋਸੈਸ ਆ, ਐਫ ਆਈ ਆਰ ਤੋਂ ਬਾਅਦ 'ਚ ਉਹ ਚੱਲੂਗਾ। ਤੇ ਇਵੇਂ ਹੀ ਇਕੱਲੇ ਇਕੱਲੇ ਹਲਕਾ ਖਡੂਰ ਸਾਹਿਬ ਦੇ ਸਾਰੇ ਪਿੰਡਾਂ ਦੇ ਉੱਪਰ ਜਲਦੀ ਅਸੀਂ ਇਹ ਦੱਸ ਦਿਆਂਗੇ ਕਿ ਇੱਕ ਪਿੰਡ ਨੂੰ ਮਨਰੇਗਾ 'ਚੋਂ ਤੱਕ ਕਿਹੜੇ ਪਿੰਡ ਨੂੰ ਕਿੰਨਾ ਕਿੰਨਾ ਪੈਸਾ ਆਇਆ। ਤੇ ਇਹ ਵੀ ਇੱਕ ਜਿਹੜੀ ਆ ਨਵੀਂ ਸਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਆ। ਨਹੀਂ ਤੇ ਇੱਕ ਆਉਂਦਾ ਹੁੰਦਾ ਸੀ ਦੂਜਾ ਨਹੀਂ ਪਟਾਰੀ ਖੋਲਦਾ, ਦੂਜਾ ਆਉਂਦਾ ਸੀ ਦੂਜਾ ਨਹੀਂ ਖੋਲਦਾ। ਸੋ ਇਹਦੇ ਨਾਲ ਡਰ ਬਣਿਆ ਰਹਿੰਦਾ ਕਿ ਠੀਕ ਹੈ ਜੀ, ਜੇ ਕੋਈ ਗਲਤ ਕਰਾਂਗੇ ਤੇ ਉਹਦੇ ਸਾਡੇ ਤੇ ਕਾਨੂੰਨੀ ਕਾਰਵਾਈ ਜਿਹੜੀ
ਇਹ ਕਿੰਨਾ ਕੁ ਤੁਸੀਂ ਸਮਝਦੇ ਹੋ ਵੀ ਕਾਂਗਰਸ ਸਰਕਾਰ ਦੇ ਵਿੱਚ ਨਰੇਗਾ 'ਚ ਹੋਇਆ ਤੁਹਾਡੇ ਹਲਕੇ 'ਚ ਸਾਰੇ ਪਿੰਡਾਂ 'ਚ?
ਉਹ। ਮੇਰਾ ਮੰਨਣਾ ਇਹ ਆ ਕਿ ਮਤਲਬ ਬਾਹਠ ਕਰੋੜ ਦੇ ਵਿੱਚੋਂ ਪੈਂਤੀ ਚਾਲੀ ਕਰੋੜ ਦੇ ਲਗਭਗ ਜਿਹੜਾ ਵਾ ਕੁਝ ਨਾ ਕੁਝ ਨਿਕਲੂਗਾ। ਬਾਕੀ ਹੁਣ ਇਹ ਰਿਕਾਰਡ ਆਊਗਾ, ਉੱਤੇ ਆਪਾਂ ਜਿਹੜਾ ਵਾ ਕਰਦੇ ਹਾਂ। ਸੋ ਇੱਕ ਮੋਟਾ ਮੋਟਾ ਸਾਡੇ ਕੋਲ ਆਇਆ ਕਿ ਇੰਨੇ ਕੁ ਪੈਸੇ ਉਸ ਟਾਈਮ ਤੇ ਆਏ। ਕਰੋਨਾ ਕਰਾਉਣ ਵਾਲੇ ਦੇ ਵੈਸੇ ਹੀ ਉੱਡ ਗਏ, ਉਦੋਂ ਕਿਹੜਾ ਵਿਕਾਸ ਚੱਲਦਾ ਹੈ, ਉਹ ਉਹ ਸਿੱਧੇ ਦੇ ਸਿੱਧੇ ਸਾਫ਼ ਹੁੰਦੇ ਗਏ। ਇਹ 'ਚ ਬਹੁਤ ਸਾਰੀਆਂ ਫਰਮਾਂ ਨੇ ਜਿਨ੍ਹਾਂ ਨੇ ਅਸਲ ਦੇ ਵਿੱਚ ਇਹਦੇ 'ਚ ਪੈਸੇ ਖਾਣ ਦੀ ਸ਼ੁਰੂਆਤ ਕੀਤੀ ਕਿ ਫਰਮਾਂ ਨੂੰ ਪੈਸੇ ਚਲੇ ਜਾਂਦੇ ਹੁੰਦੇ ਸੀ ਤੇ ਬਾਅਦ 'ਚ ਜਾ ਕੇ ਡਿਪਾਰਟਮੈਂਟ ਵਾਲੇ ਜਾਂ ਦੂਜੇ ਤੀਜੇ ਕੋਈ ਵੀ ਜਾਂਦਾ ਸੀ ਤੇ ਉਹ ਸਿੱਧੇ ਪੈਸੇ ਲੈ ਆਉਂਦਾ ਸੀ ਤੇ ਮਾਲ ਨਹੀਂ ਜਾਂਦਾ। ਸੋ ਸਾਡੇ ਕੋਲੇ ਹੁਣ ਉਹ ਸਾਰਾ ਜਿਹੜਾ ਜਿੱਦਾਂ ਹੁਣ ਆਪਾਂ ਇਹਦੀ ਗੱਲ ਕਰ ਲਈਏ ਕਿ ਜਿੰਨੀਆਂ ਫਰਮਾਂ ਦੇ ਨਾਮ ਆ, ਸੋ ਇਹਨਾਂ ਦਾ ਜੇ ਕਰੋੜਾਂ ਰੁਪਈਆਂ ਦਾ ਖਡੂਰ ਸਾਹਿਬ ਚੋਂ ਫਰਮ ਨੇ ਕੰਮ ਕੀਤਾ ਵਾ ਤੇ ਕਰੋੜਾਂ ਦਾ ਖੇਮਕਰਨ ਚੋਂ ਵੀ ਕੀਤਾ ਹੋਊਗਾ, ਬਾਕੀ ਚੋਂ ਵੀ ਕੀਤਾ ਹੋਊ, ਤੇ ਫਿਰ ਉਹਨਾਂ ਟੈਕਸ ਵੀ ਸਰਕਾਰ ਨੂੰ ਓਨਾ ਹੀ ਭਰਿਆ ਹੋਊਗਾ। ਤੇ ਜੇ ਇਹੋ ਹੀ ਕੀਤਾ ਵੀ ਇੱਧਰੋਂ ਪੈਸੇ ਚਲ ਗਏ ਆ ਤੇ ਬਾਕੀ ਉੱਦਾਂ ਹੀ ਮੋੜ ਤੇ ਸਰਕਾਰ ਨੂੰ ਪੈਸੇ ਨਹੀਂ ਦਿੱਤੇ ਤੇ ਸਰਕਾਰ ਦੇ ਟੈਕਸ ਦੀ ਵੀ ਚੋਰੀ ਕੀਤੀ ਆ, ਉਹਨਾਂ ਤੇ ਵੀ ਬਣਦੀ ਜਿਹੜੀ ਕਾਰਵਾਈ ਹੋਊਗੀ। ਤੇ ਜੇ ਪਿੰਡ ਨੂੰ ਮਾਲ ਨਹੀਂ ਪਹੁੰਚਾਇਆ ਤੇ ਪੈਸੇ ਉਹਨਾਂ ਕੋਲ ਆ, ਫਿਰ ਉਹਨਾਂ ਫਰਮਾਂ ਕੋਲ ਪੈਸੇ ਲਵਾਂਗੇ।